Lok Sabha ਚੋਣਾਂ ਵਾਸਤੇ ਉਮੀਦਵਾਰਾਂ ਦੇ ਨਾਮਾਂ ਦੇ ਉੱਤੇ ਚਰਚਾ ਸ਼ੁਰੂ ਹੋ ਚੁੱਕੀ ਹੈ। ਚੋਣਾਂ ਦੇ ਵਿੱਚ ਵੀ ਥੋੜਾ ਹੀ ਸਮਾਂ ਰਹਿ ਗਿਆ ਹੈ ਤੇ ਜਲੰਧਰ ਤੋਂ ਸਾਬਕਾ ਮੁੱਖ ਮੰਤਰੀ Charanjit Singh Channi ਉਮੀਦਵਾਰ ਹੋਣਗੇ Lok Sabha ਦੇ, ਇਹ ਕਾਫੀ ਚਰਚਾਵਾਂ ਨੇ।
ਤੇਰਾਂ ਸੀਟਾਂ ਤੇ ਲੜ ਰਹੀ ਹੈ ਕਾਂਗਰਸ, ਤੇਰਾਂ ਤੇ ਲੜ ਰਹੀ ਹੈ ਆਮ ਆਦਮੀ ਪਾਰਟੀ। ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਸਮਝੌਤਾ ਜੇ ਹੋਣਾ ਹੈ, ਉਹ ਕਿੰਨੀਆਂ ਕਿੰਨੀਆਂ ਵੰਡ ਸੀਟਾਂ ਵੰਡਦੇ ਆਪਸ ਵਿੱਚੋਂ ਪਤਾ ਲੱਗੇਗਾ।
Lok Sabha ਚੋਣਾਂ ਵਾਸਤੇ ਉਮੀਦਵਾਰਾਂ ਦੇ ਨਾਮਾਂ ਦੇ ਉੱਤੇ ਚਰਚਾ ਸ਼ੁਰੂ ਹੋ ਚੁੱਕੀ ਹੈ। ਚੋਣਾਂ ਦੇ ਵਿੱਚ ਵੀ ਥੋੜਾ ਹੀ ਸਮਾਂ ਰਹਿ ਗਿਆ ਹੈ ਤੇ ਜਲੰਧਰ ਤੋਂ ਸਾਬਕਾ ਮੁੱਖ ਮੰਤਰੀ Charanjit Singh Channi ਉਮੀਦਵਾਰ ਹੋਣਗੇ Lok Sabha ਦੇ, ਇਹ ਕਾਫੀ ਚਰਚਾਵਾਂ ਨੇ ਜੀ।
ਚਰਚਾ ਹੋ ਰਹੀ ਹੈ ਜੀ ਇਹ ਅਸਲ 'ਚ ਅ ਬਈ ਚੰਨੀ ਨੂੰ Lok Sabha ਲੜਾਉਣਗੇ ਜਲੰਧਰ ਤੋਂ, ਚੰਨੀ ਨੂੰ ਪਰਖਿਆ ਜਾਏਗਾ ਉੱਥੇ ਵੀ ਕਿਹੋ ਕਿੰਨੇ ਪਾਣੀ 'ਚ ਹੈਗੇ ਆ, ਸਾਬਕਾ ਮੁੱਖ ਮੰਤਰੀ ਹੈਗੇ ਆ। ਚਰਚਾ ਕਾਫੀ ਲੰਮੇ ਪੱਧਰ ਤੇ ਹੋ ਰਹੀ ਹੈ ਤੇ ਚੰਨੀ ਵੀ ਇਸ ਗੱਲ ਤੋਂ ਇਨਕਾਰ ਨਹੀਂ ਕਰਦੇ। ਵੈਸੇ ਕਾਂਗਰਸ ਦੇ ਨਾ ਹਰ ਇੱਕ ਹਲਕੇ ਦੇ ਵਿੱਚ ਉਮੀਦਵਾਰਾਂ ਨੂੰ ਲੈ ਕੇ ਕਾਫੀ ਝਗੜਾ ਬਣਿਆ ਹੋਇਆ, ਹੂੰ ਵੱਖ-ਵੱਖ ਤਰੀਕੇ ਨਾਲ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਝਗੜਾ ਬਣਿਆ ਹੋਇਆ ਕਾਫੀ। ਤੇ ਦੇਖੋ ਆਖਰੀ ਲਿਸਟ ਵਿੱਚ ਕਿਹੜੇ ਕਿਹੜੇ ਦਾ ਨਾਮ ਆਉਂਦਾ। ਤੇਰਾਂ ਸੀਟਾਂ ਤੇ ਲੜ ਰਹੀ ਹੈ ਕਾਂਗਰਸ, ਤੇਰਾਂ ਤੇ ਲੜ ਰਹੀ ਹੈ ਆਮ ਆਦਮੀ ਪਾਰਟੀ। ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਸਮਝੌਤਾ ਜੇ ਹੋਣਾ ਹੈ, ਉਹ ਕਿੰਨੀਆਂ ਕਿੰਨੀਆਂ ਵੰਡ ਸੀਟਾਂ ਵੰਡਦੇ ਆਪਸ ਵਿੱਚੋਂ ਪਤਾ ਲੱਗੇਗਾ। ਛੇ ਸੱਤ ਵੰਡਦੇ ਆ ਕਿ ਪੰਜ ਅੱਠ ਵੰਡਦੇ ਆ ਕਿ ਚਾਰ ਨੌ ਵੰਡਦੇ ਆ, ਕੋਈ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੇ ਵੰਡਣਗੇ। ਤੇ ਵੈਸੇ ਵੱਧ ਸੀਟਾਂ ਮੰਗ ਰਹੇ ਆ ਕਿਉਂਕਿ ਉਹਨਾਂ ਦਾ ਵੋਟ ਪਰਸੈਂਟ ਵੱਧ ਗਈ ਆ ਅਕਾਲੀ ਦਲ ਤੋਂ ਬੀਜੇਪੀ ਦੀ, ਇਸ ਕਰਕੇ ਵੱਧ ਸੀਟਾਂ ਮੰਗ ਰਹੇ ਆ ਉਹ।
ਹੂੰ
ਤੇ ਚੰਨੀ ਦੀ ਉਮੀਦਵਾਰ ਦਾ ਜਿਹੜਾ ਕਿ ਕਾਫੀ ਚਰਚਾ ਕੱਲ ਰਹੀ ਹੈ ਜੀ।
ਤੇ ਸ਼ਾਇਦ ਫਿਰ ਸੁਸ਼ੀਲ ਕੁਮਾਰ ਰਿੰਕੂ ਹੀ ਸਾਹਮਣੇ ਆਉਣ ਉੱਥੇ, ਮੈਨੂੰ ਲੱਗਦਾ ਜੀ।
ਆਮ ਆਦਮੀ ਪਾਰਟੀ ਦੇ ਰਿੰਕੂ ਨੂੰ ਹੀ, ਰਿੰਕੂ ਤੇ ਹੀ ਜੂਆ ਖੇਡਣਗੇ ਆਮ ਆਦਮੀ ਪਾਰਟੀ ਵਾਲੇ ਮੇਰੇ ਖਿਆਲ 'ਚ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।